ਮੇਰੇ ਮਗਰ ਦੇਖ ਲਾ ਵੀ ਘੱਟੋ ਘੱਟ 7 ਤੋਂ ਕਿ 9 ਦਰਵਾਜ਼ੇ ਬੰਦ ਹੁੰਦੇ ਸੀ ਜਦੋਂ ਜੇਲ੍ਹ 'ਚ ਐਂਟਰ ਕਰਦੇ ਆ। ਤੇ ਠਾਹ ਠਾਹ ਵੱਜਦੇ ਆ ਤੁਹਾਡੇ ਮਗਰ, ਤੁਹਾਨੂੰ ਮਤਲਬ ਕਿ ਉਹ ਮੈਂਟਲੀ ਚੀਜ਼ਾਂ ਡਿਸਟਰਬ ਕਰ ਦਿੰਦੀਆਂ। ਤੁਸੀਂ ਕੈਦ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਆਜ਼ਾਦ ਰੱਖਣਾ।
ਵਾਹ।
ਉਹਨਾਂ ਨੇ ਵਰਲਡ ਦੀ ਪ੍ਰੈਸ ਸੱਦੀ ਹੋਈ ਸੀ, ਪ੍ਰੈਸ ਕਾਨਫਰੰਸ ਲਈ। ਉੱਥੇ ਅਸੀਂ ਜਾਣ ਤੋਂ ਮੈਂ ਅੜ ਗਿਆ। ਮੈਂ ਕਿਹਾ ਜੀ ਪਹਿਲੇ ਪੱਗ ਲਿਆ ਕੇ ਦਿਓ। ਪਹਿਲੇ ਜਦੋਂ ਮੈਂ ਆਇਆ ਨਾ, ਮੈਂ ਘਰੋਂ ਨਹੀਂ ਕਦੀ ਕੋਈ ਪੈਸਾ ਲਿਆ। ਕਿਹਾ ਵੀ ਮੈਂ ਪੱਗ ਲਾਜ਼ਮੀ ਬੰਨ੍ਹਦਾ ਤੇ ਪੱਗ 'ਤੇ ਮੈਨੂੰ ਮਾਣ ਵੀ ਆ। ਤੇ ਮੈਂ ਕਿਹਾ ਵੀ ਨਹੀਂ, ਪੱਗ ਤੋਂ ਬਗੈਰ ਨਹੀਂ ਮੈਂ ਜਾਣਾ। ਉਹ ਕੁੱਟ ਮਾਰ ਕੇ ਲੈ ਕੇ ਜਾਣਾ, ਸੰਗਲ ਤਾਂ ਅੱਗੇ ਪਾਏ ਹੀ ਹੁੰਦੇ ਸੀਗੇ, ਹੱਥਕੜੀਆਂ ਵੀ ਲੱਗੀਆਂ ਹੁੰਦੀਆਂ ਸੀ, ਵੀ ਇਹ ਜਿੰਨਾ ਮਰਜ਼ੀ ਲਾ ਲਓ। ਫਿਰ ਆਇਆ ਕੜੇ ਦਾ ਸਵਾਲ। ਮੈਂ ਵੈਸੇ ਕੜਾ ਕਦੀ ਪਾਇਆ ਨਹੀਂ ਗਾ, ਕਿਉਂਕਿ ਉੱਥੇ ਆਇਡੈਂਟੀਟੀ ਦਾ ਸਵਾਲ ਸੀਗਾ। ਤੇ ਫਿਰ ਉਹਨਾਂ ਨੇ ਅਲਾਓ ਕਰਤਾ ਸੀ। ਫਿਰ ਮਤਲਬ ਮੈਂ ਕਿਹਾ ਵੀ ਨਹੀਂ, ਇੱਥੇ ਅਸਾਈਲਮ ਨਹੀਂ ਲੈਣੀ, ਇੱਕੋ ਹੀ ਕੇਸ ਹੈਗਾ ਹਿਸਟਰੀ ਦੇ ਵਿੱਚ।
ਨਹੀਂ ਤਾਂ ਅਗਲੇ ਝੂਠੇ ਕੇਸ ਪਾ ਕੇ ਉੱਧਰ ਨੂੰ ਜਾਂਦੇ ਆ।
ਹਾਂ, ਉਹਨਾਂ ਨੇ ਕਿਹਾ ਵੀ ਕੋਈ ਨਾ ਕੋਈ ਸਾਨੂੰ ਨਿਸ਼ਾਨੀ ਦੇ ਕੇ ਜਾਓ ਆਪਣੀ, ਵੀ ਪਤਾ ਨਹੀਂ ਹੁਣ ਮਿਲਿਆ ਜਾਣਾ ਕਿ ਨਹੀਂ ਮਿਲਿਆ ਜਾਣਾ ਜ਼ਿੰਦਗੀ 'ਚ। ਉਹ ਮੈਂ ਕੜਾ ਹੀ ਸੀਗਾ ਮੇਰੇ ਕੋਲ, ਮੈਂ ਕੜਾ ਲਾਹ ਕੇ ਉਹਨਾਂ ਨੂੰ ਫੜਾਤਾ।
ਕਿਵੇਂ ਡਿਫਾਈਨ ਕਰਦੇ ਹੋ? ਇੱਕ ਪਾਸੇ ਇਹ ਹੈ ਕਿ ਤੁਸੀਂ ਖੁਦ ਵੀ ਇਹੋ ਜਿਹੀ ਘਟਨਾ ਦੇ ਵਿੱਚ ਇਨਵੋਲਵ ਸੀ।
ਮੈਂ ਅਸਲ 'ਚ ਮੇਰਾ ਸੀਗਾ ਕਿ ਮੈਂ ਸਪੈਸੀਫਿਕਲੀ ਇਨਵੋਲਵ ਸੀਗਾ। ਜੇ ਕਿਸੇ ਵਾਇਲੈਂਸ 'ਚ ਵੀ ਮੈਂ ਗੋਲੀ ਚਲਾਈ ਜਾਂ ਨਹੀਂ ਚਲਾਈ, ਇਹ ਨਹੀਂ ਮੈਟਰ ਕਰਦਾ, ਪਰ ਮੈਂ ਉਸ ਚੀਜ਼ ਵਿੱਚ ਸੀਗਾ। ਉਸ ਟਾਈਮ 'ਤੇ ਕੌਮ ਦੇ ਮੋਰਲ ਦਾ ਸਵਾਲ ਸੀਗਾ।
PNO Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ Sukhnaib Singh Sidhu ਅੱਜ ਫੇਰ ਲੁਧਿਆਣੇ ਤੋਂ ਹਾਜ਼ਰ ਹਾਂ। Ranjit Singh Kuki Gill ਹੋਰਾਂ ਦੇ ਨਾਲ ਅਸੀਂ Bold Voice ਪ੍ਰੋਗਰਾਮ ਤਾਂ ਕਰਦੇ ਹਾਂ, ਉਹਦੇ 'ਚ ਹੁੰਦੀਆਂ ਖਬਰਾਂ, ਖਬਰਾਂ ਦੇ ਉੱਤੇ ਹੁੰਦਾ ਵਿਸ਼ਲੇਸ਼ਣ ਤੇ ਗਿੱਲ ਸਾਹਿਬ ਦੇ ਵਿਚਾਰ, ਔਰ ਵਿਚਾਰ ਲਗਭਗ ਸਾਡੇ ਜਿਹੜੇ ਦਰਸ਼ਕ ਤੇ ਸਰੋਤੇ ਆ ਉਹਨਾਂ ਨੂੰ ਪਸੰਦ ਆਉਂਦੇ ਆ। ਪਰ Ranjit Singh Kuki Gill ਹੋਰਾਂ ਦੇ ਬਾਰੇ ਜਾਂ ਕਿਸੇ ਵੀ ਸੈਲੀਬ੍ਰਿਟੀ ਬਾਰੇ ਜਾਣਨ ਵਾਸਤੇ ਸਾਡੇ 'ਚ ਉਤਸੁਕਤਾ ਜ਼ਰੂਰ ਹੁੰਦੀ ਹੈ। ਗਿੱਲ ਹੋਰਾਂ ਨੇ ਜੇਲ੍ਹ ਕੱਟੀ, ਵੱਡਾ ਮਾਮਲਾ ਸੀ, ਅਮਰੀਕਾ ਦੀਆਂ ਜੇਲ੍ਹਾਂ 'ਚ ਰਹੇ, ਨਿਊਯਾਰਕ ਦੇ ਵਿੱਚ, ਉਸ ਤੋਂ ਬਾਅਦ ਦੇ ਵਿੱਚ ਤਿਹਾੜ ਜੇਲ੍ਹ, ਭਾਰਤ ਦੀ ਸਭ ਤੋਂ ਸਖਤ ਜੇਲ੍ਹ ਕਹੀ ਜਾਂਦੀ ਹੈ, ਉੱਥੇ ਰਹੇ। ਤੇ ਜੇਲ੍ਹਾਂ ਤੋਂ ਬਾਹਰ ਆ ਕੇ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ, ਜ਼ਿੰਦਗੀ ਦੇ ਨਾਲ ਰਾਬਤਾ ਕਾਇਮ ਕਿਵੇਂ ਰੱਖਣਾ ਹੁੰਦਾ, ਉਹ ਸਾਰੀਆਂ ਚੀਜ਼ਾਂ ਬੜੀਆਂ ਅਹਿਮ ਹੁੰਦੀਆਂ। ਉਦੋਂ ਤੋਂ ਲੈ ਕੇ ਹੁਣ ਤੱਕ ਗਿੱਲ ਸਾਹਿਬ ਦੀ ਜ਼ਿੰਦਗੀ ਦੇ ਵਿੱਚ ਕੀ ਕੀ ਉਤਰਾਅ ਚੜ੍ਹਾਅ ਆਏ ਤੇ ਕਿਵੇਂ ਜੇ ਜ਼ਿੰਦਗੀ ਚੱਲ ਰਹੀ ਹੈ ਤੇ ਜ਼ਿੰਦਗੀ ਜਿੰਦਾਬਾਦ ਕਿਵੇਂ ਹੋ ਸਕਦੀ ਹੈ, ਸਭ ਕੁਝ ਜਾਣਨ ਦੇ ਵਾਸਤੇ ਅੱਜ ਇਹ ਪ੍ਰੋਗਰਾਮ ਨੂੰ ਜ਼ਰੂਰ ਸੁਣਿਓ ਤੇ ਮਿਲਦੇ ਹਾਂ ਗਿੱਲ ਸਾਹਿਬ ਦੇ ਨਾਲ। ਹਾਂਜੀ ਗਿੱਲ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ ਜੀ।
Thank you so much, ਸਤਿ ਸ਼੍ਰੀ ਅਕਾਲ।
ਭਾਰਤ ਤੇ ਪੰਜਾਬ ਜਾਂ ਸਿੱਖ ਮਸਲਿਆਂ ਦੇ ਉੱਤੇ ਆਪਾਂ ਅਕਸਰ ਗੱਲ ਕਰਦੇ ਹਾਂ, ਪਰ ਇੱਕ ਮਸਲਾ ਜ਼ਿੰਦਗੀ ਦਾ ਹੁੰਦਾ ਹੈ। ਤੁਸੀਂ ਜਿਹੜੇ ਤਰੀਕੇ ਦੇ ਨਾਲ ਜੇਲ੍ਹ 'ਚ ਰਹੇ, ਨਿਊਯਾਰਕ ਦੀ ਜੇਲ੍ਹ, ਸਿੱਖ ਸੰਘਰਸ਼ ਦੇ ਵਿੱਚ ਇਨਵੋਲਵ ਰਹੇ, ਉਦੋਂ ਬਾਅਦ ਤਿਹਾੜ ਦੇ ਵਿੱਚ ਰਹੇ, ਤਾਂ ਫਿਰ ਉਹ ਜਿਹੜਾ ਜ਼ਿੰਦਗੀ ਆ ਜਦੋਂ ਉਹ ਟਰੈਕ ਤੇ ਆਈ ਹੈ ਤੇ ਇਹਨੂੰ ਟਰੈਕ ਤੇ ਬਣਾਈ ਰੱਖਣ ਦੇ ਵਾਸਤੇ ਕੀ ਕੁਝ ਕਰਨਾ ਪੈਂਦਾ, ਚੱਲ ਕਿਵੇਂ ਰਹੀ ਹੈ ਜ਼ਿੰਦਗੀ?
ਜ਼ਿੰਦਗੀ ਬੜੀ ਸਮੂਥ ਚੱਲ ਰਹੀ ਆ, ਬੜੇ ਬਿਜ਼ੀ ਚੱਲ ਰਹੀ ਆ ਤੇ ਸੈਟਿਸਫਾਈਡ ਜ਼ਿੰਦਗੀ ਚੱਲ ਰਹੀ ਹੈ।
ਕਰ ਕੀ ਰਹੇ ਹੋ?
ਮੇਰਾ ਬੇਸਿਕਲੀ ਤਾਂ ਦੋ ਤਾਂ ਮੈਂ ਆਰਟੀਕਲਸ ਲਿਖਦਾ ਹੈਗਾ every week on different subjects, ਤੇ ਇੱਕ ਨੌਜਵਾਨੀ 'ਤੇ ਲਿਖਦਾ, ਇੱਕ ਕੈਲੀਫੋਰਨੀਆ ਦੀ ਸਾਈਡ 'ਤੇ ਭੇਜਦਾ।
ਨੌਜਵਾਨੀ ਤੇ?
ਉਹਨਾਂ 'ਚ ਮੇਰਾ ਕਾਫੀ ਟਾਈਮ ਲੱਗ ਜਾਂਦਾ ਸਬਜੈਕਟ ਮੈਟਰ ਚੁਣਨ ਦੇ ਵਿੱਚ ਵੀ ਕਿਹੜੇ ਐਂਗਲ 'ਤੇ ਲਿਖਣੀ ਹੈਗੀ ਆ। ਹੁਣ ਮੈਂ ਮਤਲਬ ਕਿ ਔਰਤਾਂ ਬਾਰੇ ਲਿਖੀ ਆ, ਜਿਹੜਾ ਔਰਤ ਦਿਵਸ ਆ ਕੱਲ੍ਹ ਆਪਣਾ ਵੂਮਨਸ ਡੇ ਹੈਗਾ।
ਹੂੰ ਹੂੰ
ਇਸ ਤਰ੍ਹਾਂ ਮਤਲਬ ਕਿ ਇਸ਼ੂਜ਼ ਮੈਂ ਦੇਖ ਕੇ ਇੱਕ ਪੰਜਾਬੀ 'ਚ ਲਿਖਦਾ, ਇੱਕ ਇੰਗਲਿਸ਼ 'ਚ ਲਿਖਦਾ। ਫਿਰ ਮੇਰੀਆਂ ਸਰਟਨ ਕਮਿਟਮੈਂਟਸ ਨੇ, ਜਿਵੇਂ ਤੁਹਾਡੇ ਨਾਲ ਟੀਵੀ ਜਿਹੜੀਆਂ ਚੈਨਲਸ ਦੀਆਂ ਇੰਟਰਵਿਊਸ ਨੇ ਮੇਰੀਆਂ, ਉਹ ਤਕਰੀਬਨ ਮੇਰੀਆਂ ਐਵਰੇਜ 5 ਹੋ ਜਾਂਦੀਆਂ ਨੇ ਹਫਤੇ 'ਚ।
ਹੂੰ
ਸੋ ਇਸ ਲਈ ਕੁੱਲ ਮਿਲਾ ਕੇ ਫਿਰ ਮੈਨੂੰ ਆਪਣਾ ਪੜ੍ਹਨਾ ਪੈਂਦਾ ਸਬਜੈਕਟ ਮੈਟਰ ਤਿਆਰ ਕਰਨ ਲਈ। ਸੋ ਇਸ ਕਰਕੇ ਮੇਰਾ ਜਿਹੜਾ ਸ਼ੁਰੂ ਹੁੰਦਾ ਦਿਨ 8 ਕੁ ਵਜੇ ਸ਼ੁਰੂ ਹੁੰਦਾ।
ਜਾਗਦੇ ਕਿੰਨੇ ਵਜੇ ਹੋ ਸਵੇਰੇ?
ਸਵੇਰੇ ਮੈਂ 4 ਵਜੇ ਉੱਠ ਜਾਂਦਾ।
ਪੜ੍ਹਨਾ ਸ਼ੁਰੂ ਕਰਦੇ ਹੋ ਫਿਰ?
ਨਹੀਂ, ਉਸ ਵੇਲੇ ਮੈਂ ਦਰਬਾਰ ਸਾਹਿਬ ਦੇਖਦਾ। ਉਹ ਫਿਰ ਦਰਬਾਰ ਸਾਹਿਬ ਦੇਖ ਕੇ ਫਿਰ 5:30 ਵਜੇ ਦੇ ਆਸ-ਪਾਸ ਮੈਂ ਸੈਰ 'ਤੇ ਚਲੇ ਜਾਂਦਾ। ਫਿਰ ਘੰਟਾ ਸੈਰ ਕਰਕੇ ਆ ਕੇ ਥੋੜ੍ਹਾ ਚਿਰ ਜੇ ਕੋਈ ਸੁਣਨ ਵਾਲਾ ਹੁੰਦਾ ਟਾਕ ਸ਼ੋਅ ਵਗੈਰਾ, ਉਹ ਸੁਣ ਕੇ ਫਿਰ ਮੈਂ 8 ਵਜੇ ਤੱਕ ਤਿਆਰ ਹੋ ਜਾਂਦਾ। ਫਿਰ ਅਖਬਾਰ ਹੁੰਦੇ ਨੇ ਮੇਰੇ ਕੋਲ, 12 ਅਖਬਾਰ ਆਉਂਦੇ ਮੈਨੂੰ। ਸੋ ਅੱਡ ਅੱਡ ਪੜ੍ਹਦਿਆਂ ਨੂੰ ਮੇਰੇ 2-2.5 ਘੰਟੇ ਨਿਕਲ ਜਾਂਦੇ ਆ। ਫਿਰ ਉਹਨਾਂ 'ਚੋਂ ਕੋਈ ਜਿਹੜਾ ਸਬਜੈਕਟ ਮੈਟਰ ਆਫ ਇੰਟਰਸਟ ਹੋਵੇ, ਉਹ ਮੈਂ ਕੱਟ ਲੈਂਦਾ ਉਹਦੇ 'ਚੋਂ, ਤਾਂ ਕਿ ਬਾਅਦ 'ਚ ਉਹਨੂੰ ਚੰਗੀ ਤਰ੍ਹਾਂ ਪੜ੍ਹਿਆ ਜਾ ਸਕੇ।
ਸਹੀ।
ਉਹ ਫਿਰ ਦੁਪਹਿਰ ਵੇਲੇ ਮੇਰਾ ਟਾਈਮ ਫਰੇਮ ਇਹ ਹੁੰਦਾ ਕਿ ਉਦੋਂ ਮੈਂ ਜੇ ਕੋਈ ਬੁੱਕ ਪੜ੍ਹਨੀ ਆ, ਜੋ ਮੇਰੇ ਕੋਲ ਮਟੀਰੀਅਲ ਪਿਆ ਉਹ ਪੜ੍ਹਨਾ ਜਾਂ ਕੁਛ ਲਿਖਣਾ ਮੈਂ, ਉਹ ਫਿਰ ਹੁੰਦਾ ਸ਼ਾਮ। ਫਿਰ ਮੇਰੀ ਜਾ ਕੇ ਆਫਟਰ 5 ਮੇਰੀ ਈਵਨਿੰਗ ਖਤਮ ਹੁੰਦੀ ਆ।
ਹੂੰ।
ਉਸ ਤੋਂ ਬਾਅਦ ਫਿਰ ਪਰਿਵਾਰ ਨਾਲ ਗੱਲਬਾਤ ਜਾਂ ਕੋਈ ਹੋਰ ਰੁਝੇਵੇਂ ਹੁੰਦੇ।
ਕਦੇ ਸਬਜ਼ੀ ਸੁਬਜ਼ੀ ਖਰੀਦਣ ਜਾਣਾ ਪੈਂਦਾ ਜਾਂ ਕੋਈ ਹੋਰ?
ਨਹੀਂ, ਮੈਂ ਨਹੀਂ ਕਦੀ ਗਿਆ।
ਅੱਛਾ।
ਹਾਂ,
ਤੇ ਕਦੇ ਪੇਰੈਂਟਸ ਮੀਟ ਦੇ ਉੱਤੇ PTM ਵਗੈਰਾ ਜਿਹੜੀ ਬੱਚਿਆਂ ਦੀ?
ਪੇਟੀਐਮ 'ਤੇ ਮੈਂ ਕਦੀ ਕਦੀ ਜਾਂਦਾ।
ਹੂੰ। ਉਹ ਸਰਬਜੀਤ ਹੀ ਦੇਖਦੇ ਆ।
ਨਹੀਂ, ਸਰਬਜੋਤ ਦੇਖਦੀ ਹੈ।
ਹੂੰ। ਤੇ ਜਿਵੇਂ ਹੁਣ ਇਹ ਸਾਰਾ ਸਿਸਟਮ ਚੱਲ ਰਿਹਾ ਹੈ, ਪਿਛਲੇ ਵਾਰ ਉਦੋਂ ਤੋਂ ਇੱਕ ਇਹੋ ਜਿਹੇ ਹਾਲਾਤ ਬਣੇ ਸੀ ਤੁਹਾਡੇ ਤੇ, ਕਿਉਂਕਿ ਤੁਹਾਡੀ ਰੇਕੀ ਹੋ ਰਹੀ ਸੀਗੀ, ਥ੍ਰੈਟ ਸੀ, ਉਦੋਂ ਫਿਰ ਸੈਰ ਚੱਲਦੀ ਰਹੀ ਜਾਂ ਫਿਰ ਥੋੜ੍ਹਾ ਬਹੁਤ ਰੁਕਣਾ ਪਿਆ?
ਹਾਂ ਹਾਂ, ਥੋੜ੍ਹਾ ਰੂਟੀਨ ਬਦਲਣਾ ਪਿਆ ਸੀ
ਹੂੰ ਹੂੰ
ਤੇ ਬਹੁਤਾ ਮੈਂ ਇੱਥੇ ਸਾਹਮਣੇ ਪਾਰਕ 'ਚ ਕਰ ਲੈਂਦਾ ਸੀ, ਜਾਂ ਮੇਰੀ ਉੱਤੇ ਕਾਫੀ ਵੱਡਾ ਰੂਫ ਆ ਮੇਰੇ ਘਰ ਦੇ, ਜਾਂ ਉੱਥੇ ਕਰ ਲੈਂਦਾ।
ਹੂੰ। ਗਿੱਲ ਸਾਹਿਬ, ਬਹੁਤ ਵਾਰੀ ਇੱਕ ਸਵਾਲ ਹੁੰਦਾ ਹੈ ਕਿ ਜਦੋਂ ਬੰਦਾ ਬਾਹਰੋਂ ਆਉਂਦਾ ਹੈ, ਆਰਥਿਕ ਪੱਖੋਂ ਟੁੱਟ ਜਾਂਦਾ ਹੈ, ਜੇਲ੍ਹ ਚੋਂ ਆਉਂਦਾ ਹੈ, ਹੋਰ ਹਾਲਾਤ ਹੁੰਦੇ ਆ, ਤੁਹਾਡੇ ਇਨਕਮ ਸੋਰਸਸ ਕੀ ਰਹੇ ਆ, ਹੁਣ ਕੀ ਹੈ?
ਪਹਿਲੇ ਜਦੋਂ ਮੈਂ ਆਇਆ ਨਾ, ਮੈਂ ਘਰੋਂ ਨਹੀਂ ਕਦੀ ਕੋਈ ਪੈਸਾ ਲਿਆ। ਹੁਣ ਤਾਂ ਚਲੋ ਮੇਰੇ ਕੋਲ ਜ਼ਮੀਨ ਹੈਗੀ ਆ, ਸਾਰੀ ਘਰ ਦੀ ਸਾਰੀ ਜ਼ਮੀਨ ਮੇਰੇ ਕੋਲ ਹੈਗੀ ਆ, ਸੋ ਉਹ ਕਾਫੀ ਹੈਗੀ ਇਨਕਮ ਲਈ।
ਹੂੰ
ਬਾਕੀ ਮੇਰੀਆਂ ਥੋੜ੍ਹੇ ਬਹੁਤ ਇੰਟਰਵਿਊ ਜਿਵੇਂ ਤੁਸੀਂ ਪੇ ਕਰਦੇ ਆ, ਉਹਨਾਂ ਤੋਂ ਮੇਰੀ ਕਮਾਈ ਹੈਗੀ।
ਹੂੰ
ਫਿਰ ਮੈਂ ਜਿਹੜਾ ਲਿਖਣ ਦਾ ਕੰਮ ਕਰਦਾ ਹੈਗਾ, ਉੱਥੋਂ ਮੇਰੀ ਪੇ ਆਉਂਦੀ ਹੈ ਮੰਥਲੀ। ਇੱਕ ਮੈਂ ਕਨਵਰਜੀ ਕੇਅਰ ਹੈਗੀ ਆ ਫਾਰਮਾਕਿਊਟੀਕਲ ਕੰਪਨੀ, ਉਹ ਮੇਰੇ ਦੋਸਤ ਦੀ ਆ, ਰਜੇਸ਼ ਦੀਵਾਨ ਦੀ, ਉਹਦਾ ਮੈਂ ਐਜ਼ ਏ ਕੰਸਲਟੈਂਟ ਕੰਮ ਕਰਦਾ ਹੈਗਾ। ਉਹ ਮੈਨੂੰ ਜਦੋਂ ਉਹਨਾਂ ਨੇ ਕਿਸੇ ਚੰਗੇ ਡਾਕਟਰਸ ਨੂੰ ਮਿਲਣਾ ਹੁੰਦਾ ਤਾਂ ਫਿਰ ਮੈਂ ਉਹਨਾਂ ਵੱਲੋਂ ਜਾ ਕੇ ਪ੍ਰੈਜੈਂਟੇਸ਼ਨ ਕਰਦਾ ਹੈਗਾ।
ਹੂੰ
ਉਹ ਮੇਰਾ ਇੱਕ ਰੂਟੀਨ ਹੈਗਾ।
ਇੱਕ ਵਾਈਸ ਚਾਂਸਲਰ ਦੇ ਬੇਟੇ ਹੋ ਤੁਸੀਂ, ਔਰ ਖੇਤੀ ਦੇ ਨਾਲ ਆਪਾਂ ਜਿਹੜੇ ਕਿਸਾਨ ਆ ਜਾਂ ਪਿੰਡਾਂ ਵਾਲੇ ਲੋਕ ਆ ਜਨਮ ਤੋਂ ਜੁੜੇ ਹੁੰਦੇ ਆ, ਸੋ ਉਸ ਖੇਤਰ ਦੇ ਵਿੱਚ ਤੁਰਦੇ ਹੋ ਤਾਂ ਕੁਛ ਕੁ ਨਵੀਆਂ ਲੀਹਾਂ ਪਾਉਣ ਦਾ ਯਤਨ ਕੀਤਾ ਕਿ ਕੁਛ ਆਪ ਨਵਾਂ ਕਰ ਲਈਏ ਜਾਂ ਸੇਧ ਦੇ ਦਈਏ?
ਨਹੀਂ, ਮੈਂ ਯੂਥ ਨਾਲ ਬਹੁਤ ਇਨਵੋਲਵਡ ਰਿਹਾ। ਮੈਂ ਮਤਲਬ ਕਿ ਜਦੋਂ ਆਇਆ ਸੀਗਾ ਮੈਂ, ਤਾਂ ਮੈਂ ਕੈਂਪ ਲਾਉਂਦਾ ਹੁੰਦਾ ਸੀ। ਮੈਂ even Indian junior basketball womens ਦੀ ਟੀਮ ਦਾ ਵੀ ਕੈਂਪ ਲਿਆ ਸੀਗਾ ਇੱਕ ਵਾਰੀ। ਇਸੇ ਤਰ੍ਹਾਂ ਮੈਂ ਇੰਡੀਆ ਦੇ ਜਿਹੜੇ ਨੈਸ਼ਨਲ ਟੀਮ ਦੇ ਬਾਸਕਟਬਾਲ ਦੇ ਪਲੇਅਰ ਸੀਗੇ, ਉਹਨਾਂ 'ਚੋਂ ਇੱਕ ਕੈਪਟਨ ਵੀ ਸੀਗਾ ਇੰਡੀਅਨ ਟੀਮ ਦਾ, ਉਹਨਾਂ ਨੂੰ ਮੈਂ ਟ੍ਰੇਨ ਕੀਤਾ ਹੈਗਾ।
ਹੂੰ ਹੂੰ
ਫਿਰ ਮੈਂ ਕੁਛ ਚਿਰ ਹਾਰਵੈਸਟ ਟੈਨਿਸ ਅਕੈਡਮੀ ਹੈਗੀ ਆ ਇੱਥੇ ਜੱਸੋਵਾਲ ਮੁੱਲਾਂਪੁਰ ਦੇ ਕੋਲੇ, ਉੱਥੇ ਮੈਂ ਐਜ਼ ਚੀਫ ਟ੍ਰੇਨਰ ਕੰਮ ਕੀਤਾ ਹੈ।
ਹੂੰ
ਉਹ ਵੀ ਸਾਰਾ ਮੇਰਾ ਯੂਥ ਨਾਲ ਸੀਗਾ। ਇਹ ਸਾਰਾ ਮੇਰਾ ਪ੍ਰੋ ਬੋਨੋ ਸੀਗਾ, ਮੈਂ ਤੇ ਕੋਈ ਲੈਂਦਾ ਨਹੀਂ ਸੀ ਕੁਛ।
ਹੂੰ
ਇਸ ਕਰਕੇ ਮੇਰੇ ਨਾਲ ਯੂਥ ਜੁੜਿਆ ਰਿਹਾ ਹੈਗਾ, ਮਤਲਬ ਕਿ ਤੁਸੀਂ ਲਾ ਲਓ ਵੀ 2015 ਤੱਕ। 2015 ਤੋਂ ਬਾਅਦ ਫਿਰ ਮੇਰੇ ਰੁਝੇਵੇਂ ਬਦਲ ਗਏ। ਸੋ ਫਿਰ ਮੈਂ ਉਨਾ ਟਾਈਮ ਉਹਨਾਂ ਨੂੰ ਡਿਵੋਟ ਨਹੀਂ ਸੀ ਕਰ ਸਕਦਾ। ਸੋ ਉਸ ਤੋਂ ਬਾਅਦ ਫਿਰ ਮੈਂ ਬੰਦ ਕਰਤਾ ਸੀ। ਪਰ ਹੁਣ ਵੀ ਜੇ ਕਿਸੇ ਨੂੰ ਕੋਈ ਲੋੜ ਹੁੰਦੀ ਆ motivation ਲਈ, ਜਿਵੇਂ ਹੁਣ ਪਿੱਛੇ ਜੇ ਪੰਜਾਬੀ ਯੂਨੀਵਰਸਿਟੀ ਪਟਿਆਲੇ ਗਿਆ ਸੀ, ਜਾਂ ਹੋਰ ਕੋਈ ਇਸ ਤਰ੍ਹਾਂ ਦੀ ਪੰਥ ਨਾਲ ਵਿਚਾਰਨ ਵਾਲੀ ਜਾਂ ਜਨਰਲ ਇਸ਼ੂਜ਼ 'ਤੇ ਹੁੰਦੀ ਹੈ ਕੋਈ, ਉੱਥੇ ਫਿਰ ਮੈਂ ਪਾਰਟੀਸਪੇਟ ਕਰਦਾ।
ਜੀ। ਗਿੱਲ ਸਾਹਿਬ, ਇੱਕ ਸਵਾਲ ਜਿਹੜਾ ਬਾਰ-ਬਾਰ ਉੱਠਦਾ ਰਹਿੰਦਾ, ਬਹੁਤ ਸਾਰੇ ਲੋਕਾਂ ਨੂੰ ਹੁੰਦਾ ਕਿ ਯਾਰ ਬੰਦੇ ਦੀ ਪੰਥ ਦੇ ਵਾਸਤੇ ਦੇਣ ਬਹੁਤ ਵੱਡੀ ਹੈ ਤੇ ਦਾੜ੍ਹੀ ਦਿਸਣੀ ਨਹੀਂ ਦਿੰਦੇ। ਸੋ ਕਦੇ ਐਂ ਜੇ ਲੱਗਿਆ ਕਿ ਅੰਮ੍ਰਿਤ ਛਕ ਲੈਣਾ ਚਾਹੀਦਾ ਜਾਂ ਫਿਰ ਇਹ ਦਾੜ੍ਹੀ ਕੇਸ ਆ ਵਧਾ ਲੈਣੇ ਚਾਹੀਦੇ ਆ? ਕੀ ਲੱਗਦਾ ਤੁਸੀਂ ਇਹਦੇ ਤੇ ਕੀ ਜਵਾਬ ਦੇਣਾ ਚਾਹੁੰਦੇ?
ਇਹ ਮੇਰਾ ਪਰਸਨਲ ਡਿਸੀਜਨ ਹੈਗਾ।
ਹੂੰ।
ਮੈਂ ਸ਼ੁਰੂ ਤੋਂ 84 ਵੇਲੇ ਦਾ ਹੀ ਮੈਂ ਇਸ ਤਰ੍ਹਾਂ ਰਿਹਾ ਹੈਗਾ। ਸੋ ਇਹ ਆ ਵੀ ਮੈਂ ਪੱਗ ਲਾਜ਼ਮੀ ਬੰਨ੍ਹਦਾ ਅਤੇ ਪੱਗ 'ਤੇ ਮੈਨੂੰ ਮਾਣ ਵੀ ਆ, ਅਤੇ ਉਸ ਚੀਜ਼ ਦੀ ਪ੍ਰਾਈਡ ਐਂਡ ਡਿਗਨਿਟੀ ਮੈਂ ਮੇਨਟੇਨ ਕਰਕੇ ਰੱਖਦਾ ਹੈਗਾ। ਬਾਕੀ ਮੈਂ ਦਾੜ੍ਹੀ ਕੱਟਣੀ ਆ ਜਾਂ ਰੱਖਣੀ ਆ, ਇਹ ਮੈਂ ਆਪਣਾ ਸਮੇਂ 'ਤੇ ਛੱਡਦਾ ਹਾਂ।
ਜੇਲ੍ਹ 'ਚ ਇੱਕੋ ਪੱਗ ਵਾਲੀ ਗੱਲ ਦੱਸਦੇ ਹੁੰਦੇ ਸੀ ਤੁਸੀਂ।
ਪੱਗ ਦਾ ਐਂ ਸੀਗਾ ਨਾ ਵੀ ਜਦੋਂ ਮੈਂ ਫੜਿਆ ਗਿਆ ਨਿਊਯਾਰਕ ਦੇ ਵਿੱਚ 14 ਮਈ 1987 ਨੂੰ, ਉਸ ਟਾਈਮ 'ਤੇ ਕਿਉਂਕਿ ਮੇਰੇ ਬਾਲ ਪਹਿਲੇ ਤੋਂ ਕੱਟੇ ਹੋਏ ਸੀ ਅਤੇ ਮੈਂ ਪੱਗ ਨਹੀਂ ਸੀ ਬੰਨ੍ਹੀ ਹੋਈ, ਤੇ ਉੱਥੇ ਅਰੈਸਟ ਕਰਕੇ ਤੈਨੂੰ ਜੇਲ੍ਹ ਭੇਜ ਦਿੰਦੇ ਆ ਸਿੱਧਾ।
ਉਹ ਅਗਲੇ ਦਿਨ ਮੇਰੀ ਕੋਰਟ ਦੀ ਪੇਸ਼ੀ ਸੀਗੀ, ਉਹ ਵੀ ਉਸੇ ਤਰ੍ਹਾਂ ਲੰਘ ਗਈ, ਉਦੋਂ ਪੱਗ ਉਪਲਬਧ ਨਹੀਂ ਸੀ ਹੋ ਸਕਦੀ। ਫਿਰ ਜਦੋਂ ਅਸੀਂ ਜੇਲ੍ਹ ਆ ਗਏ ਪ੍ਰੋਪਰ ਉਸੇ ਦਿਨ, ਤਾਂ ਉਦੋਂ 2 ਦਿਨ ਕਿ ਇੱਕ ਦਿਨ ਬਾਅਦ ਉਹਨਾਂ ਨੇ ਵਰਲਡ ਦੀ ਪ੍ਰੈਸ ਸੱਦੀ ਹੋਈ ਸੀ, ਪ੍ਰੈਸ ਕਾਨਫਰੰਸ ਲਈ।
ਤੁਹਾਡੇ ਵਾਲੇ ਕੇਸ ਵਾਸਤੇ?
ਹਾਂ, ਸਿਕਿਉਰਿਟੀ ਏਜੰਸੀ ਸਾਡੀ ਅਰੈਸਟ, ਮੇਰੀ ਅਰੈਸਟ ਕਰਕੇ। ਉੱਥੇ ਅਸੀਂ ਜਾਣ ਤੋਂ ਮੈਂ ਅੜ ਗਿਆ। ਮੈਂ ਕਿਹਾ ਪਹਿਲੇ ਪੱਗ ਲਿਆ ਕੇ ਦਿਓ। ਉਹਨਾਂ ਨੂੰ ਹੁਣ ਅਮੈਰੀਕਨਸ ਨੂੰ ਇਹ ਸਮਝ ਨਾ ਆਵੇ ਵੀ ਪੱਗ ਦੀ ਕੀ ਅਹਿਮੀਅਤ ਆ। ਮੈਂ ਉਹਨੂੰ ਫਿਰ ਮੇਰਾ ਉਹਨਾਂ ਨਾਲ ਡਾਇਲਾਗ ਹੋਇਆ, ਵਾਰਡਨ ਨਾਲ ਵੀ ਗੱਲ ਹੋਈ, ਤੇ ਮੈਂ ਕਿਹਾ ਵੀ ਨਹੀਂ, ਪੱਗ ਤੋਂ ਬਗੈਰ ਨਹੀਂ ਮੈਂ ਜਾਣਾ। ਉਹ ਕੁੱਟ ਮਾਰ ਕੇ ਲੈ ਕੇ ਜਾਣਾ, ਸੰਗਲ ਤਾਂ ਅੱਗੇ ਪਾਏ ਹੀ ਹੁੰਦੇ ਸੀਗੇ, ਹੱਥਕੜੀਆਂ ਵੀ ਲੱਗੀਆਂ ਹੁੰਦੀਆਂ ਸੀ, ਵੀ ਇਹ ਜਿੰਨਾ ਮਰਜ਼ੀ ਲਾ ਲਓ, ਵੀ ਪੱਗ ਤਾਂ ਬੰਨ੍ਹਣੀ ਪਊਗੀ। ਫਿਰ ਸਾਡੀ ਕੁਛ ਚਿਰ ਚੱਲਦਾ ਰਿਹਾ ਡਾਇਲਾਗ। ਫਿਰ ਉਹ ਪ੍ਰੈਸ ਕਾਨਫਰੰਸ ਉਹਨਾਂ ਨੇ ਇੱਕ ਦਿਨ ਡਿਲੇ ਕਰਤੀ। ਉਹਦੇ ਮੀਨ ਟਾਈਮ ਫਿਰ ਮੈਨੂੰ ਇਜਾਜ਼ਤ ਦੇ ਦਿੱਤੀ ਸੀ ਪੱਗ ਬੰਨ੍ਹਣੀ ਆ। ਤੇ ਫਿਰ ਹਮੇਸ਼ਾ ਅੰਦਰ ਵੈਸੇ ਸਿਕਿਉਰਿਟੀ ਰੀਜ਼ਨਸ ਕਰਕੇ ਪੱਗ ਅਲਾਓ ਨਹੀਂ ਕਰਦੇ। ਬਾਕੀ ਵੀ ਜਿਹੜੇ ਅੱਜ ਵੀ ਜਿਹੜੇ ਕੋਈ ਸਿੱਖ ਹੋਣਗੇ ਅੰਦਰ ਕਿਸੇ ਕੇਸਾਂ ਦੇ ਵਿੱਚ ਜਾਂ ਹੋਰ ਕਿਸੇ ਕੇਸਾਂ 'ਚ, ਕ੍ਰਿਮੀਨਲ ਕੇਸਾਂ ਦਾ, ਡਰੱਗ ਦੇ ਕੇਸਾਂ ਦੇ ਵਿੱਚ, ਮੇਰਾ ਨਹੀਂ ਖਿਆਲ ਉਹਨਾਂ ਨੂੰ ਅਮਰੀਕਾ ਦੀ ਜੇਲ੍ਹ ਵਿੱਚ ਪੱਗ ਬੰਨ੍ਹਣ ਦਿੱਤੀ ਜਾਂਦੀ।
ਹੂੰ
ਇਹ ਉਹਨਾਂ ਦਾ ਲਾਅ ਹੈਗਾ।
ਜੀ।
ਉਹ ਫਿਰ ਮੇਰੀ ਜਿੱਤ ਸੀਗੀ ਪਹਿਲੀ।
ਜੀ।
ਇਸੇ ਤਰ੍ਹਾਂ ਨਹਾਉਣ ਦਾ ਰੇੜਕਾ ਪੈਂਦਾ ਸੀ, ਉਹ ਰੋਜ਼ ਨਹਾਉਣ ਨਹੀਂ ਦਿੰਦੇ। ਹਫ਼ਤੇ ਤੁਸੀਂ ਮਸਾਂ ਹੀ 3 ਦਿਨ ਤੁਹਾਡੀ ਵਾਰੀ ਆਉਂਦੀ ਹੈ ਨਹਾਉਣ ਦੀ। ਉੱਥੇ ਵੀ ਮੈਂ ਰੌਲਾ ਪਾ ਲਿਆ ਵੀ ਸਾਡੇ ਤਾਂ ਲਿਖਿਆ ਹੋਇਆ ਸਕ੍ਰਿਪਚਰਸ ਦੇ ਵਿੱਚ ਕਿ ਸਾਡੀ ਹਰ ਰੋਜ਼ ਨਹਾਉਣਾ, ਇਸ਼ਨਾਨ ਕਰਨਾ।
ਹੂੰ
ਉਹਦੇ ਲਈ ਵੀ ਲੜਨਾ ਪਿਆ, ਪਰ ਮਤਲਬ ਕਿ ਇਵੈਂਚੁਅਲੀ ਫਿਰ ਜੇਲ੍ਹ ਨੂੰ ਮੰਨਣਾ ਪਿਆ। ਹੁਣ ਫਿਰ ਤੀਜੀ ਜਿਹੜੀ ਹੋਰ ਵੱਡੀ ਗੱਲ ਹੋਈ ਸੀਗੀ, ਇੱਕ ਤਾਂ ਫੋਰਨ ਕਲਚਰ ਸੀਗਾ ਸਾਰਾ, ਨਹੀਂ ਰੋਟੀ ਪਾਣੀ ਵੀ ਉਹਨਾਂ ਦੀ ਅਮਰੀਕਨ ਸੀਗੀ, ਉਹ ਤਾਂ ਚਲੋ ਐਡਜਸਟ ਕਰ ਗਏ, ਕਿਉਂਕਿ ਮੈਂ 1.5 ਸਾਲ ਉਸ ਤੋਂ ਪਹਿਲੇ ਅਮਰੀਕਾ 'ਚ ਹੀ ਰਿਹਾ ਹੈਗਾ।
ਸਹੀ। ਤੁਸੀਂ ਹੂੰ
ਫਿਰ ਆਇਆ ਕੜੇ ਦਾ ਸਵਾਲ। ਮੈਂ ਵੈਸੇ ਕੜਾ ਕਦੀ ਪਾਇਆ ਨਹੀਂ ਗਾ, ਕਿਉਂਕਿ ਉੱਥੇ ਆਇਡੈਂਟੀਟੀ ਦਾ ਸਵਾਲ ਸੀਗਾ। ਅਸੀਂ ਕਿਹਾ ਵੀ ਅਸੀਂ ਤਾਂ ਕੜਾ ਪਾਉਣਾ। ਉਹ ਫਿਰ ਸਾਡਾ ਡਾਇਲਾਗ ਚੱਲਿਆ ਉਹਨਾਂ ਨਾਲ, ਸਾਡੇ ਵਕੀਲਾਂ ਨੇ ਇੰਟਰਵੀਨ ਕੀਤਾ ਤੇ ਮੇਰੇ ਬੜੇ ਮਸ਼ਹੂਰ ਸਿਵਲ ਰਾਈਟਸ ਦੇ ਵਕੀਲ ਸੀਗੇ, ਤੇ ਫਿਰ ਉਹਨਾਂ ਨੇ ਅਲਾਓ ਕਰਤਾ ਸੀ ਉਹ ਕੜਾ, ਕਿਉਂਕਿ ਉੱਥੇ ਥਾਂ ਥਾਂ ਤੇ ਮੈਟਲ ਡਿਟੈਕਟਰਸ ਲੱਗੇ ਹੁੰਦੇ ਆ, ਉਹਦੇ ਦਿੱਕਤ ਆਉਂਦੀ ਸੀਗੀ। ਪਰ ਜਦੋਂ ਮੈਂ ਵਾਪਸ ਆਉਣ ਦਾ ਫੈਸਲਾ ਕਰ ਲਿਆ ਸੀ, ਮੈਂ ਕੇਸ ਤਾਂ ਜਿੱਤ ਗਿਆ ਸੀਗਾ, ਫਿਰ ਮਤਲਬ ਮੈਂ ਕਿਹਾ ਵੀ ਨਹੀਂ, ਇੱਥੇ ਅਸਾਈਲਮ ਨਹੀਂ ਲੈਣੀ, ਇੱਕੋ ਹੀ ਕੇਸ ਹੈਗਾ ਹਿਸਟਰੀ ਦੇ ਵਿੱਚ।
ਹੂੰ ਨਹੀਂ ਤਾਂ ਅਗਲੇ ਝੂਠੇ ਕੇਸ ਪਾ ਕੇ ਉੱਧਰ ਨੂੰ ਜਾਂਦੇ ਆ।
ਹਾਂ, ਮੈਂ ਕਿਹਾ ਵੀ ਨਹੀਂ, ਮੈਂ ਤਾਂ ਵਾਪਸ ਜਾਣਾ, ਭਾਵੇਂ ਮੈਨੂੰ ਇੱਥੇ ਆ ਕੇ, ਕਿਉਂਕਿ ਮੈਂ ਮੁਕੱਦਮਾ ਆਪਣਾ ਜਿੱਤ ਗਿਆ ਸੀਗਾ।
ਤੇ ਉਹਨਾਂ ਨੇ ਫਿਰ ਸਾਨੂੰ ਸਟੇਟ ਡਿਪਾਰਟਮੈਂਟ, ਜਿਹੜੀ ਗਵਰਨਮੈਂਟ ਆਫ USA ਆ, ਉਹਨਾਂ ਨੇ ਸਾਡੇ ਵਕੀਲਾਂ ਨਾਲ ਗੱਲ ਕੀਤੀ ਵੀ are you sure ਵੀ ਤੁਸੀਂ ਵਾਕਈ ਐਂ ਕਰਨਾ ਚਾਹੁੰਦੇ ਹੋ, ਵੀ ਉੱਥੇ ਸਿਕਿਉਰਿਟੀ ਨੂੰ ਖਤਰਾ ਹੈਗਾ ਜਾਂ ਕੋਈ ਹੋਰ ਪ੍ਰੋਟੈਕਸ਼ਨ ਹੁੰਦੀ ਆ।
ਹੂੰ
ਅਸੀਂ ਕਿਹਾ ਵੀ ਨਹੀਂ, ਵਾਪਸ ਜਾਣਾ। ਉਹ ਬੜਾ ਵੱਡਾ ਫੈਸਲਾ ਸੀਗਾ। ਉਹ ਜਦੋਂ ਆਉਣਾ ਸੀ, ਉਹ ਤੋਂ ਇੱਕ ਦੋ ਦਿਨ ਪਹਿਲੇ ਸਾਨੂੰ ਵਿਜ਼ਿਟਰਸ ਮਿਲਣ ਆਏ ਕੈਨੇਡਾ ਤੋਂ। ਉਹਨਾਂ ਨੇ ਕਿਹਾ ਵੀ ਕੋਈ ਨਾ ਕੋਈ ਸਾਨੂੰ ਨਿਸ਼ਾਨੀ ਦੇ ਕੇ ਜਾਓ ਆਪਣੀ, ਵੀ ਪਤਾ ਨਹੀਂ ਉਹ ਮਿਲਿਆ ਜਾਣਾ ਕਿ ਨਹੀਂ ਮਿਲਿਆ ਜਾਣਾ ਜ਼ਿੰਦਗੀ 'ਚ। ਉਹ ਮੈਂ ਕੜਾ ਹੀ ਸੀਗਾ ਮੇਰੇ ਕੋਲ, ਮੈਂ ਕੜਾ ਲਾਹ ਕੇ ਉਹਨਾਂ ਨੂੰ ਫੜਾਤਾ। ਫਿਰ ਉਸ ਦਿਨ ਤੋਂ ਬਾਅਦ ਨਾ ਮੈਂ ਕਦੀ ਕੜਾ ਪਾਇਆ, ਮਤਲਬ ਕਿ ਕਦੀ ਮਨ 'ਚ ਖਿਆਲ ਵੀ ਨਹੀਂ ਆਇਆ ਇੱਦਾਂ ਦਾ।
ਹੂੰ
ਇਹ ਇੱਦਾਂ ਦੇ ਜਿਹੜੇ ਜੇਲ੍ਹਾਂ ਦਾ ਜ਼ਿੰਦਗੀ ਹੁੰਦੀ ਹੈ ਨਾ, ਉਹ ਹਰ ਰੋਜ਼ ਦਾ ਸੰਘਰਸ਼ ਆ। ਤੁਸੀਂ ਕੈਦ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਆਜ਼ਾਦ ਰੱਖਣਾ,
ਵਾਹ।
ਤੁਹਾਡੇ ਖਿਆਲਾਂ ਤੇ ਉਹਨਾਂ ਦਾ ਜਿਹੜੀਆਂ ਨੀਤੀਆਂ ਨੇ ਜੇਲ੍ਹ ਦੀਆਂ, ਮੋਨੋਟੋਨਸ ਰੂਟੀਨ ਹੈਗਾ ਰੋਜ਼ਮੱਰੇ ਦਾ ਸੇਮ ਹੀ ਰੂਟੀਨ, ਉਹਦੇ ਵਿੱਚੋਂ ਤੁਸੀਂ ਆਪਣੀ ਜ਼ਿੰਦਗੀ ਦੀ ਚਹਿਕ ਨੂੰ ਕਿਵੇਂ ਤਾਜ਼ਾ ਰੱਖਣਾ, ਇਹ ਤੁਹਾਡਾ ਰੋਜ਼ ਦਾ ਸਟਰਗਲ ਹੁੰਦਾ ਵੀ ਕਿਤੇ ਦਬ ਨਾ ਜਾਓ, ਕਿਉਂਕਿ ਇਹ ਸਾਰੀ ਮੈਂਟਲ ਗੇਮ ਹੁੰਦੀ।
ਜੀ। ਸਹੀ। ਹੂੰ
ਜਦੋਂ ਮੇਰੇ ਮਗਰ ਦੇਖ ਲਾ ਵੀ ਘੱਟੋ ਘੱਟ 7 ਤੋਂ ਕਿ 9 ਦਰਵਾਜ਼ੇ ਬੰਦ ਹੁੰਦੇ ਸੀ ਜਦੋਂ ਜੇਲ੍ਹ 'ਚ ਐਂਟਰ ਕਰਦੇ, ਤੋਂ ਠਾਹ ਠਾਹ ਵੱਜਦੇ ਆ ਤੁਹਾਡੇ ਮਗਰ, ਤੁਹਾਨੂੰ ਮਤਲਬ ਕਿ ਉਹ ਮੈਂਟਲੀ ਚੀਜ਼ਾਂ ਡਿਸਟਰਬ ਕਰ ਦਿੰਦੀਆਂ ਨੇ।
ਹੂੰ ਸਹੀ।
ਪਰ ਉਹ ਚੀਜ਼ਾਂ ਨੂੰ ਮੈਂ ਹਾਵੀ ਨਹੀਂ ਹੋਣ ਦਿੱਤਾ ਆਪਣੇ ਆਪ 'ਤੇ। ਇੱਕ ਜਿਹੜੀ ਹੋਰ ਵੱਡੀ ਜਿੱਤ ਸੀਗੀ ਕਿ ਜਦੋਂ ਕੋਰਟ ਦੇ ਵਿੱਚ ਤੁਸੀਂ ਅਪੇਅਰ ਹੋਣਾ, ਉਦੋਂ ਤੁਹਾਨੂੰ ਜੇਲ੍ਹ ਦੀ ਯੂਨੀਫਾਰਮ ਪਾਉਣੀ ਪੈਂਦੀ ਆ।
ਹੂੰ
ਮੈਂ ਉੱਥੇ ਵੀ ਅੜ ਗਿਆ ਵੀ ਨਹੀਂ, ਉੱਥੇ ਤਾਂ ਅਸੀਂ ਆਪਣੇ ਸਿਵਲੀਅਨ ਕੱਪੜੇ ਪਾ ਕੇ ਜਾਣੇ ਆ। ਉਹ ਵੀ
ਐਜ਼ ਪਰ ਲਾ ਇਹ ਪੋਸੀਬਲ ਸੀ?
ਨਹੀਂ, ਐਜ਼ ਪਰ ਲਾਅ ਇਹ ਜੇਲ੍ਹ ਦੀ ਐਡਮਿਨਿਸਟ੍ਰੇਸ਼ਨ ਤੇ ਉਹਨਾਂ ਦਾ ਹੁੰਦਾ ਇਹ।
ਹੂੰ
ਫਿਰ ਉਹਨਾਂ ਨੇ ਅਲਾਉ ਕੀਤਾ ਬਿਲਕੁਲ, ਪਰ ਇਹ ਸੀਗਾ ਵੀ ਕੱਪੜੇ ਸਾਡੇ ਜੇਲ੍ਹ ਉੱਥੇ ਕੋਰਟ 'ਚ ਜਾਣ ਤੋਂ ਪਹਿਲੇ ਥੱਲੇ ਜਿੱਥੋਂ ਅਸੀਂ ਐਂਟਰ ਕਰਨਾ ਕੋਰਟਾਂ ਨੂੰ, ਉਦੋਂ ਪਹਿਲੇ ਇੱਕ ਉਹਨਾਂ ਦਾ ਡਰੈਸਿੰਗ ਰੂਮ ਬਣਿਆ ਹੋਇਆ ਸੀ, ਉੱਥੇ ਕੱਪੜੇ ਸਾਡੇ ਜਮ੍ਹਾਂ ਸੀਗੇ ਮੇਰੇ।
ਹੂੰ
ਉੱਥੇ ਜਾ ਕੇ ਚੇਂਜ ਕਰਕੇ ਸਿਵਲੀਅਨ ਕੋਲ, ਉਹ ਹੱਥ ਕੜੀਆਂ ਬੇੜੀਆਂ ਤਾਂ ਸਦਾ ਹੀ ਲੱਗੀਆਂ ਹੁੰਦੀਆਂ ਸੀ, ਉਹ ਡਜ਼ਨਟ ਮੈਟਰ, ਕੋਈ ਗੱਲ ਨਹੀਂ ਸੀ।
ਹੂੰ ਹੂੰ
ਉਸ ਤੋਂ ਬਾਅਦ ਫਿਰ ਤੁਸੀਂ ਕੋਰਟ 'ਚ ਜਾਂਦੇ ਸੀ, ਆ ਕੇ ਫਿਰ ਡਰੈਸਿੰਗ ਰੂਮ 'ਚ ਕੱਪੜੇ ਉੱਥੇ ਹੀ ਰੱਖ ਦੇਣੇ ਆ। ਤੁਹਾਨੂੰ ਬਕਾਇਦਾ ਇੱਕ ਬੈਗ ਦਿੰਦੇ ਹੈਗੇ ਆ, ਉਹਦੇ ਤੁਹਾਡਾ ਟੈਗ ਲੱਗਿਆ ਹੁੰਦਾ। ਜੇਲ੍ਹ ਦਾ ਜਿਹੜਾ ਸਪੈਸੀਫਿਕ ਇੱਕ ਨੰਬਰ ਹੁੰਦਾ ਹਰ ਕੈਦੀ ਦੇ ਨਾਲ, ਜਿਵੇਂ ਹੁਣ ਮੇਰਾ ਨੰਬਰ ਸੀਗਾ ਰਣਜੀਤ ਸਿੰਘ ਗਿੱਲ 08443-050, ਉਹ ਤੁਹਾਡੀ ਆਇਡੈਂਟੀਟੀ ਆ।
ਹੂੰ ਹੂੰ
ਉਹ ਅੱਜ ਵੀ ਮੇਰਾ ਉਹਨਾਂ ਦੇ ਰੈਕੋਰਡ ਵਿੱਚ ਹੋਊਗਾ।
ਸਹੀ।
ਆਪਣੇ ਇੱਥੇ ਤਿਹਾੜ ਜੇਲ੍ਹ ਵਗੈਰਾ 'ਚ ਜਾਂ ਕਿਵੇਂ ਹੈਗਾ, ਇੱਥੇ ਇੱਦਾਂ ਦੀ ਚੀਜ਼ ਨਹੀਂ ਹੈਗੀ।
ਉਹ ਫਿਰ ਇੱਦਾਂ ਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਜਿੱਤਾਂ ਹੁੰਦੀਆਂ ਨੇ ਸਾਨੂੰ, ਮਤਲਬ ਕਿ ਮੈਨੂੰ ਸਾਰੀਆਂ ਬੁੱਕਸ ਅਲਾਊਡ ਸੀਗੀਆਂ, ਕੋਈ ਵੀ ਮੈਂ ਬੁੱਕ ਕਿਤੋਂ ਮੰਗਵਾ ਸਕਦਾ ਸੀ, ਨਿਊਜ਼ ਪੇਪਰਸ ਮੈਂ ਬਾਹਰੋਂ ਮੰਗਵਾ ਸਕਦਾ ਸੀ, TV ਦੀ ਉੱਥੇ ਫੈਸਿਲਿਟੀ ਸੀਗੀ। ਸੋ ਇਸ ਕਰਕੇ, ਪਰ ਹੁੰਦੇ ਤਾਂ ਸਾਰੇ ਉਹਨਾਂ ਦੇ ਅਮਰੀਕਨ ਪ੍ਰੋਗਰਾਮਸ ਹੁੰਦੇ ਹੈਗੇ ਆ।
ਸਹੀ। ਹੂੰ
ਸਪੋਰਟਸ ਦਾ ਮੈਂ ਮੁੱਢ ਤੋਂ ਸ਼ੌਕੀਨ ਸੀਗਾ, ਸੋ ਇਸ ਕਰਕੇ ਸ਼ਾਮ ਨੂੰ ਮੈਂ ਲਾਜ਼ਮੀ ਜਾਂ ਤਾਂ ਬੇਸਬਾਲ ਚੱਲਦੀ ਆ ਜਾਂ ਬਾਸਕਟਬਾਲ ਦੀ ਨੈਸ਼ਨਲ ਲੀਗ ਦੀ ਗੇਮ ਚੱਲਦੀ ਆ, ਜਾਂ ਫਿਰ ਜਦੋਂ ਫੁੱਟਬਾਲ ਸੀਜ਼ਨ ਸ਼ੁਰੂ ਹੋ ਜਾਂਦਾ ਫਿਰ ਉਹ ਬਹੁਤ ਇੰਟਰਸਟਿੰਗ ਹੁੰਦਾ।
ਹੂੰ
ਸੋ ਇਸ ਕਰਕੇ ਉਹ ਟਾਈਮ ਨੂੰ ਮੈਂ ਇੱਕ ਸਿੰਕਰਨਾਈਜ਼ ਕਰ ਲਿਆ ਸੀਕੁਐਂਸ ਦੇ ਵਿੱਚ, ਤੇ ਉਹੀ ਸੀਕੁਐਂਸ ਮੈਂ ਫੋਲੋ ਕੀਤੀ ਆ ਵੀ ਇੰਨੇ ਵਜੇ ਐਂ ਕਰਨਾ, ਇੰਨੇ ਵਜੇ।
ਸਹੀ। ਕੀ ਕੀ ਕੁਝ ਸਿੱਖਿਆ ਫਿਰ ਜੇਲ੍ਹ ਤੋਂ?
ਜੇਲ੍ਹ 'ਚ ਆਪਣੀ ਤੁਸੀਂ ਵੱਡੀ ਚੀਜ਼ ਤਾਂ ਇਹ ਸੀ ਕਿ ਨੌਲੇਜ ਕਾਫੀ ਹਾਸਲ ਕੀਤੀ ਪੜ੍ਹ ਕੇ, ਅੱਡ ਅੱਡ ਸਬਜੈਕਟਸ ਰੀਡ ਕੀਤੇ, ਫਿਰ ਦੂਸਰੇ ਜਿਹੜੇ ਹੋਰ ਦੁਨੀਆ 'ਚ ਸਟਰਗਲ ਚੱਲ ਰਹੇ ਸੀਗੇ ਉਹਨਾਂ ਦੀ ਉਹ ਸੋਚ, ਉਹਨਾਂ ਬਾਰੇ ਪੜ੍ਹਿਆ, ਸਮਝਿਆ ਵੀ ਕਿਸ ਤਰ੍ਹਾਂ ਜਿਹੜਾ ਸਾਡੇ ਵਰਗਾ ਸਟਰਗਲ ਹੈ ਇਹਨੂੰ ਸਕਸੈਸ 'ਤੇ ਕਿਵੇਂ ਲੈ ਕੇ ਜਾਣਾ।
ਹੂੰ
ਫਿਰ ਉਹ ਸਾਰੇ ਤੋਂ ਬਾਅਦ ਫੁੱਟ ਨੋਟ ਬਣਾਏ, 4 ਕੇ 5 ਸਫ਼ਿਆਂ ਦਾ ਮੈਂ ਨੋਟਸ ਬਣਾਏ, ਉਹ ਮੈਂ ਭੇਜੇ ਵੀ ਪਿੱਛੇ ਆਪਣੇ ਸੰਘਰਸ਼ ਵਾਲੇ ਬੰਦਿਆਂ ਨੂੰ ਉਹ, ਪਰ ਉਹਨਾਂ ਦੀ ਸਮਝ ਨਹੀਂ ਆਈ ਗੱਲ।
ਹੂੰ ਹੂੰ
ਉਹਨਾਂ ਨੇ ਉਹ ਚੀਜ਼ ਨੂੰ ਜਿਸ ਤਰ੍ਹਾਂ ਮੈਂ ਚਾਹੁੰਦਾ ਸੀ ਵੀ ਗਵਰਨਾ, ਤਾਂ ਕਿ ਜਿਹੜਾ ਸੰਘਰਸ਼ ਸੀਗਾ ਉਦੋਂ ਬੇਲੋੜੀ ਵਾਇਲੈਂਸ 'ਚ ਚਲਾ ਗਿਆ ਸੀ, ਐਕਸਟਰੀਮ ਵਾਇਲੈਂਸ ਹੋ ਗਈ ਸੀ, ਸਟੇਟ ਵੱਲੋਂ ਵੀ ਹੋਈ ਆ ਤੇ ਦੂਸਰੇ ਪਾਸੇ ਸਿੱਖ ਸਟਰਗਲ ਵਾਲੇ ਪਾਸੇ ਹੋਈ।
ਹੂੰ ਇਹ ਵਾਇਲੈਂਸ ਨੂੰ ਫਿਰ ਤੁਸੀਂ ਕਿਵੇਂ ਡਿਫਾਈਨ ਕਰਦੇ ਹੋ? ਇੱਕ ਪਾਸੇ ਇਹ ਹੈ ਕਿ ਤੁਸੀਂ ਖੁਦ ਵੀ ਇਹੋ ਜਿਹੀ ਘਟਨਾ ਦੇ ਵਿੱਚ ਇਨਵੋਲਵ ਸੀ।
ਮੈਂ ਅਸਲ 'ਚ ਮੇਰਾ ਸੀਗਾ ਕਿ ਮੈਂ ਸਪੈਸੀਫਿਕਲੀ ਇਨਵੋਲਵ ਸੀਗਾ, ਜੇ ਕਿਸੇ ਵਾਇਲੈਂਸ 'ਚ ਵੀ ਮੈਂ ਗੋਲੀ ਚਲਾਈ ਜਾਂ ਨਹੀਂ ਚਲਾਈ ਇਹ ਨਹੀਂ ਮੈਟਰ ਕਰਦਾ, ਪਰ ਮੈਂ ਉਸ ਚੀਜ਼ ਵਿੱਚ ਸੀਗਾ। ਉਸ ਟਾਈਮ 'ਤੇ ਕੌਮ ਦੇ ਮੋਰਲ ਦਾ ਸਵਾਲ ਸੀਗਾ, ਮਨੋਦਸ਼ਾ ਜਿਹੜੀ ਸੀ ਸਿੱਖਾਂ ਦੀ ਬਹੁਤ ਡਿੱਗ ਚੁੱਕੀ ਸੀ ਵੀ ਸਾਡਾ ਦਰਬਾਰ ਸਾਹਿਬ ਵੀ ਢਾਹ ਤਾ ਤੇ ਸਾਨੂੰ ਇਹ ਗਲੀਆਂ 'ਤੇ ਟਾਇਰਾਂ ਪਾ ਪਾ ਕੇ ਸਾੜਤਾ, ਸਾਡੇ ਗੁਰਦੁਆਰੇ ਸਾੜਤੇ, ਗੁਰੂ ਗ੍ਰੰਥ ਸਾਹਿਬ ਸਾੜਤਾ ਤੇ ਸਾਡੀਆਂ ਔਰਤਾਂ ਨੂੰ ਚੱਕ ਕੇ ਲੈ ਗਏ, ਉਹਨਾਂ ਨਾਲ ਰੇਪਸ ਹੋਏ, ਹੋਰ ਘਿਨਾਉਣੇ ਕੰਮ ਹੋਏ। ਉਹ ਅਸੀਂ ਇਹ ਮੈਂ ਸੋਚਿਆ ਵੀ ਇਹ ਮੇਰੇ ਨਾਲ ਵੀ ਹੋ ਸਕਦਾ, ਮੇਰੇ ਪਰਿਵਾਰ ਦੀ ਧੀ ਭੈਣ 'ਤੇ ਵੀ ਹੋ ਸਕਦਾ, ਫਿਰ ਮੈਂ ਕੀ ਕਰੂੰਗਾ?
ਹੂੰ ਹੂੰ
ਜਦ ਕਿ ਕਾਨੂੰਨ ਤਾਂ ਕੋਈ ਗੱਲ ਸੁਣਦਾ ਨਹੀਂ। ਹੁਣ ਵੀ ਆਪਾਂ ਦੇਖ ਰਹੇ ਹਾਂ ਕਿ 40 ਸਾਲ ਹੋ, 40ਵਾਂ ਸਾਲ ਚੱਲ ਰਿਹਾ ਹੁਣ, ਤੇ ਹਜੇ ਤੱਕ ਆਪਾਂ ਨੂੰ ਇਨਸਾਫ ਨਹੀਂ ਮਿਲਿਆ।
ਹੂੰ ਹੂੰ
ਨਾ ਆਪਣੀ ਸਿੱਖ ਰੈਫਰੈਂਸ ਲਾਇਬ੍ਰੇਰੀ ਦਾ ਸਮਾਨ ਮਿਲਿਆ ਹਜੇ ਤੱਕ। ਜੇ ਮਿਲਿਆ ਤਾਂ ਉਹ ਗਿਆ ਕਿੱਥੇ ਆ? ਇਹ ਬਹੁਤ ਵੱਡੇ ਸਵਾਲ ਨੇ। ਸੋ ਇਸ ਕਰਕੇ ਮੈਂ ਸਟੈਪ ਚੱਕੇ ਸੀਗੇ, ਪਰ ਇਹ ਨਹੀਂ ਸੀਗਾ ਵੀ ਐਵੇਂ ਬੇਲੋੜੀ ਹਿੰਸਾ ਚਲੇ ਜਾਂਦੇ, ਗੋਲੀਆਂ ਚਲਾ ਦੇਣੀਆਂ, ਕੋਈ ਆਪਣੀ ਜਾਤੀ ਰੰਜਿਸ਼ ਕੱਢ ਲੈਣੀ, ਇਸ ਤਰ੍ਹਾਂ ਦਾ ਕੋਈ ਮਨ 'ਚ ਹੈ ਨਹੀਂ ਸੀ। ਪਰ ਉਸ ਤੋਂ ਬਾਅਦ ਜਦੋਂ ਆਪਣੇ ਜਿਹੜੇ ਮੈਂ ਮਿਸ਼ਨ ਸੋਚ ਕੇ ਗਿਆ ਸੀ ਉਹ ਮੁਕੰਮਲ ਹੋ ਗਏ ਸੀ। ਉਹ ਸਾਡੇ ਸਾਹਮਣੇ ਇੱਕ ਤਾਂ ਦਿੱਲੀ ਜਿਹੜਾ ਕਤਲੇਆਮ ਹੋਇਆ ਸੀਗਾ, ਉਹਦਾ ਜਵਾਬ ਦੇਣਾ ਬਣਦਾ ਸੀ।
ਜੀ,
ਮਤਲਬ ਕਿ ਮੈਂ ਅੱਜ ਵੀ ਉਸ ਚੀਜ਼ 'ਤੇ ਖੜ੍ਹਾ ਹੈਗਾ। ਇਸੇ ਤਰ੍ਹਾਂ ਜਿਹੜੇ ਆਰਮੀ ਦਾ ਅਟੈਕ ਹੋਇਆ ਸੀ, ਉਹਨਾਂ ਤਿੰਨ ਮੁੱਖ ਜਰਨੈਲਾਂ ਚੋਂ ਇੱਕ ਜਰਨੈਲ 'ਤੇ ਅਟੈਕ ਹੋਣਾ ਲਾਜ਼ਮੀ ਸੀਗਾ, ਜੋ ਮੇਰੀ ਸੋਚ ਸੀਗੀ।
ਹੂੰ
ਤੇ ਉਹ ਆਪਾਂ chief of the army staff ਦਾ ਕਤਲ ਹੋਇਆ, ਇਸੇ ਤਰ੍ਹਾਂ ਦਿੱਲੀ 'ਚ ਦੋ ਕਤਲ ਹੋਏ ਨੇ। ਉਸ ਤੋਂ ਬਾਅਦ ਫਿਰ ਇਹ ਸੋਚ ਲਿਆ ਸੀਗਾ ਵੀ ਹੁਣ ਆਪਾਂ ਅੱਗੇ ਸਟਰਗਲ ਨੂੰ ਪੋਲੀਟੀਕਲ ਲੀਹਾਂ 'ਤੇ ਲੈ ਕੇ ਆਉਣਾ, ਵੀ ਵਾਇਲੈਂਸ ਤੋਂ ਥੋੜ੍ਹਾ ਰੋਕ ਰੱਖ ਕੇ ਚੱਲਣਾ। ਉਸ ਮਕਸਦ ਨਾਲ ਮੈਂ ਅਮਰੀਕਾ ਗਿਆ ਸੀਗਾ ਤਾਂ ਕਿ ਪੋਲਿਟਿਕਸ ਨੂੰ ਸਟੱਡੀ ਕੀਤਾ ਜਾਵੇ ਵੀ ਸਿਵਿਕ ਸੈਂਸ ਹੈ ਕੀ ਹੈ।
ਹੂੰ।
ਇਹ ਮੇਰਾ ਮਕਸਦ ਸੀਗਾ। ਉਹ ਜਦੋਂ ਨੂੰ ਮੈਂ ਸਮਝੀ ਗੱਲ ਕੀਤਾ, ਉਦੋਂ ਨੂੰ ਇੱਥੇ ਕੰਮ ਆਪਣੇ ਹੱਥਾਂ ਚੋਂ ਨਿਕਲ ਚੁੱਕਿਆ ਸੀ।
ਹੁਣ ਫਿਰ ਜਿਹੜਾ ਸਿੱਖ ਸੰਘਰਸ਼ ਹੈ, ਸਿੱਖ ਸਟਰਗਲ ਹੈ, ਇਹਨੂੰ ਲੀਹਾਂ ਤੇ ਲਿਆਉਣ ਦੇ ਵਾਸਤੇ ਕੀ ਕਰਨ ਦੀ ਲੋੜ ਹੈ? ਹਥਿਆਰਾਂ ਦੀ ਲੋੜ ਹੈ, ਵਿਚਾਰਾਂ ਦੀ ਲੋੜ ਹੈ ਜਾਂ ਰਾਜਨੀਤਿਕ ਮਾਹੌਲ ਦੇ ਵਿੱਚ ਬਦਲਾਅ ਹੋਵੇ?
ਨਹੀਂ, ਵਿਚਾਰਾਂ ਦੀ ਲੋੜ ਆ, ਪਹਿਲੇ ਤਾਂ ਸਮਝਣ ਦੀ ਲੋੜ ਆ
ਹੂੰ
ਕਿ ਜੇ ਕੋਈ ਜਿਸ ਤਰ੍ਹਾਂ ਕਈ ਲੋਕੀ ਮੰਗ ਕਰਦੇ ਆ ਇਸ ਪੰਜਾਬ ਵਿੱਚੋਂ ਇੱਕ ਵੱਖਰਾ ਪੰਜਾਬ ਬਣਾਉਣ ਲਈ, ਨਾਅਰੇਬਾਜ਼ੀ ਵੀ ਕਰਦੇ ਆ, ਤਿੱਖੀ ਨਾਅਰੇਬਾਜ਼ੀ ਹੁੰਦੀ ਆ, ਬਾਹਲਾ ਪ੍ਰਚਾਰ ਇਹਦਾ ਬਾਹਰਲੇ ਦੇਸ਼ਾਂ 'ਚ ਹੋ ਰਿਹਾ। ਮੇਰਾ ਖਿਆਲ ਉਹਨਾਂ ਨੂੰ ਪੂਰੀ ਤਰ੍ਹਾਂ ਇੱਥੋਂ ਦੀ ਸਿਚੁਏਸ਼ਨ ਦਾ ਪਤਾ ਨਹੀਂ ਗਾ। ਜੇ ਕੋਈ ਇਸ ਤਰ੍ਹਾਂ ਦਾ ਵਰਤਾਂਤ ਵੀ ਸਿਰਜਣਾ, ਮੇਰਾ ਜਿਹੜਾ ਹੈਗਾ ਨਿਸ਼ਾਨਾ ਪ੍ਰਭੂਸੱਤਾ ਹੈਗੀ ਆ ਵੀ ਸਾਡੀ ਖੁਦ ਮੁਖਤਿਆਰੀ ਹੋਵੇ, ਭਾਵੇਂ ਆਪਾਂ ਯੂਨੀਅਨ ਆਫ ਇੰਡੀਆ ਦਾ ਹਿੱਸਾ ਹੋਈਏ, ਪਰ ਉਹਦੇ ਵਿੱਚ ਆਪਣੀ ਇੱਕ ਖੁਦ ਮੁਖਤਿਆਰੀ ਚਾਹੀਦੀ ਆ।
ਹੂੰ
ਜਿਸ ਤਰ੍ਹਾਂ ਮੈਂ ਜੇਲ੍ਹ 'ਚ ਕਿਹਾ ਨਾ ਵੀ ਭਾਵੇਂ ਕਿੰਨਾ ਥੱਲੇ ਲੱਗ ਜਾਓ, ਆਪਣੇ ਆਪ ਦੀ ਮਨ 'ਚੋਂ ਨਹੀਂ ਥੱਲੇ ਲੱਗਣਾ ਕਿਤੇ ਜਾ ਕੇ।
ਜੀ ਜੀ
ਵੀ ਉਸ ਤਰ੍ਹਾਂ ਦਾ ਪੋਲੀਟੀਕਲ ਸਟਰਕਚਰ ਪੰਜਾਬ ਵਿੱਚ ਬੁਣਨਾ ਚਾਹੁੰਦੇ ਆ ਕਿ ਤਾਂ ਕਿ ਸਾਡੇ ਕੋਲੇ ਸਾਡੇ ਜਿਹੜੇ ਸਟੇਟਸ ਦੇ ਅਧਿਕਾਰ ਨੇ, ਜਿਵੇਂ ਮਿਜ਼ੋਰਾਮ ਆ, ਨਾਗਾਲੈਂਡ ਹੈਗਾ, ਉਹਨਾਂ ਸਟੇਟਸ ਦੇ ਵਿੱਚ ਉਹਨਾਂ ਕੋਲੇ ਇੰਨੇ ਅਧਿਕਾਰ ਨੇ ਕਿ ਉਹ ਆਪਣਾ ਫਲੈਗ ਆ ਉਹਨਾਂ ਕੋਲੇ, ਆਪਣਾ ਉਹ ਟਰੇਡ ਕਰ ਸਕਦੇ ਹੈਗੇ ਆ ਖੁੱਲ੍ਹੇ ਆਮ ਤਰੀਕੇ 'ਤੇ।
ਜੀ।
ਉਹ ਇਸ ਤਰ੍ਹਾਂ ਦਾ ਮੈਂ ਪੰਜਾਬ ਚਾਹੁੰਦਾ।
ਰਾਜਨੀਤਿਕ ਬਦਲਾਅ ਵੱਲ ਜਾਣ ਦਾ ਕੋਈ ਹੈ ਇਰਾਦਾ, ਰਾਜਨੀਤੀ ਦੇ ਵੱਲ ਆਉਣ ਦਾ ਕੋਈ ਮੂਡ?
ਨਹੀਂ, ਬਿਲਕੁਲ ਰਾਜਨੀਤਿਕ ਦੇ ਵਿੱਚ ਮੈਂ ਜੇ ਮੌਕਾ ਮਿਲਿਆ ਤਾਂ ਮੈਂ ਬਿਲਕੁਲ ਹਿੱਸਾ ਲੈਣਾ ਚਾਹੂੰਗਾ। ਅਜੇ ਮੇਰੇ 'ਚ ਇੰਨੀ ਸ਼ਮਤਾ ਨਹੀਂ ਹੈਗੀ ਕਿ ਮੈਂ ਆਪਣੇ ਤੌਰ 'ਤੇ ਆਜ਼ਾਦਨਾਮਾ ਲੜ ਸਕਾਂ, ਪਰ ਮੈਂ ਕੋਸ਼ਿਸ਼ ਕਰ ਰਿਹਾ, ਦੇਖਦੇ ਹਾਂ ਬਾਕੀ ਕੀ ਹੁੰਗਾਰਾ ਮੈਨੂੰ ਮਿਲਦਾ, ਕੀ ਰਿਸਪੌਂਸ ਮਿਲਦਾ ਹੈਗਾ, ਤਾਂ ਫਿਰ ਜ਼ਰੂਰ ਪੋਲਿਟਿਕਸ ਨੂੰ ਐਕਟਿਵਲੀ ਵਿੱਚ ਆਵਾਂਗੇ।
ਗਿੱਲ ਸਾਹਿਬ, ਸਿੱਖ ਕੌਮ ਦੇ ਬਾਰੇ ਇੱਕ ਗੱਲ ਆਮ ਚੱਲਦੀ ਹੈ ਕਿ ਜੇ ਬੰਦਾ ਮਰ ਗਿਆ ਤਾਂ ਸ਼ਹੀਦ, ਜਿਉਂਦਾ ਰਹਿ ਗਿਆ ਗੱਦਾਰ।
ਇਹ ਸੋਚ ਦਾ ਧੁੰਦਲਾਪਣ, ਮਤਲਬ ਕਿ ਮੈਂ ਤਾਂ ਆਪਣੀ ਮਰਜ਼ੀ ਨਾਲ ਘਰੋਂ ਗਿਆ ਸੀ, ਨਾ ਮੈਂ ਉਦੋਂ ਕੋਈ ਸਰਟੀਫਿਕੇਟ ਦੀ ਰੱਖੀ ਸੀ ਚਾਹਤ ਤੇ ਨਾ ਹੁਣ ਮੈਨੂੰ ਕਿਸੇ ਸਰਟੀਫਿਕੇਸ਼ਨ ਚਾਹੀਦੀ ਆ। ਮਤਲਬ ਕਿ ਮੇਰਾ ਖਿਆਲ ਆ ਵੀ ਜਿਹੜੀਆਂ ਇੱਦਾਂ ਦੀਆਂ ਸੋਚਾਂ ਰੱਖਦੇ ਆ ਕਿ ਆਪਾਂ ਫਤਵੇ ਵੰਡਦੇ ਫਿਰਦੇ ਆ, ਉਹ ਤੁਹਾਡਾ ਆਪ ਦਾ ਛੋਟਾਪਣ। ਮੇਰੇ ਖਿਲਾਫ ਬਹੁਤ ਕੁਝ ਬੋਲਿਆ ਜਾਂਦਾ, ਮੇਰੇ ਪਰਿਵਾਰ 'ਤੇ ਵੀ ਅਟੈਕ ਹੋਏ ਨੇ, ਮੇਰੇ 'ਤੇ ਆਪ 'ਤੇ ਨਿੱਜ 'ਤੇ ਅਟੈਕ ਹੋਇਆ, ਪਰ ਮੈਂ ਇਹਨਾਂ ਚੀਜ਼ਾਂ ਦੀ ਕਦੀ ਪਰਵਾਹ ਨਹੀਂ ਮੰਨੀ। ਮੈਨੂੰ
ਜਿੱਥੇ ਤੁਹਾਡਾ ਵਿਚਾਰਾਂ ਦਾ ਮਤਭੇਦ ਹੁੰਦਾ, ਉਸ ਨਾਲ ਦੁਬਾਰਾ ਮੀਟਿੰਗ ਹੋ ਸਕਦੀ ਹੈ ਕਦੇ?
ਹਾਂ, ਹੁੰਦੀ ਹੈ। ਮੇਰੇ ਨਾਲ ਐਡਾ ਵੱਡਾ ਜਿਨ੍ਹਾਂ ਦਾ ਮੇਰੇ 'ਤੇ ਕਤਲ ਸੀਗਾ, ਜਿਹਦੇ 'ਚ ਮੈਂ ਸਜ਼ਾ ਕੱਟੀ ਆ, ਜੇ ਮੇਰਾ ਉਹਨਾਂ ਨਾਲ ਮਿਲਾਪ ਹੋ ਸਕਦਾ ਤੇ ਮੇਰੇ ਨਾਲ ਉਹ ਸਹਿਮਤ ਹੋ ਸਕਦੇ ਆ, ਅਜੇ ਜਿਉਂਦੇ ਹੀ ਨੇ ਉਹ ਵੀ, ਤੇ ਉਹ ਇਹ ਵੀ ਨਹੀਂ ਕਹਿ ਸਕਦੇ ਵੀ ਕੋਈ ਮੈਨੂੰ ਸਾਬਤ ਕਰ ਦੇ ਕਿ ਮੈਂ ਕਿਤੇ ਮਾਫੀਨਾਮਾ ਲਿਖਿਆ ਹੋਵੇ।
ਹਾਂ, ਸਹੀ ਗੱਲ। ਹੂੰ ਹੂੰ
ਜਿਹੜੀ ਸਜ਼ਾ ਵੀ ਜਦੋਂ ਤੁਹਾਡੀ ਕਮਿਊਟ ਹੁੰਦੀ ਹੈ ਨਾ, ਜੇਲ੍ਹ 'ਚ ਜਦੋਂ ਹੋ ਜਾਂਦੀ ਹੈ, ਤਾਂ ਤੁਹਾਨੂੰ ਉੱਥੇ ਇੱਕ ਸਰਟੀਫਿਕੇਟ ਦੇਣਾ ਪੈਂਦਾ ਕਿ ਤੁਸੀਂ ਕਿਵੇਂ ਕਿਵੇਂ ਕੀ ਕਾਰਾ ਕੀਤਾ, ਉਹਦਾ ਤੁਹਾਨੂੰ ਪਛਤਾਵਾ ਹੈਗਾ। ਮਤਲਬ ਇੱਕ ਤਰ੍ਹਾਂ ਨਾਲ ਪਛਤਾਵਾ ਕਰਨਾ ਪੈਂਦਾ, ਸੌਰੀ ਟਾਈਪ ਕਹਿ ਲਓ, ਮਾਫੀ ਕਹਿ ਲਓ।
ਹੂੰ ਹੂੰ ਹੂੰ
ਮੈਂ ਉਹ ਸਾਈਨ ਨਹੀਂ ਕੀਤੇ, ਨਾ ਮੈਂ ਕੋਈ ਇੱਦਾਂ ਦੀ ਚੀਜ਼ ਲਿਖੀ ਆ।
ਓਕੇ।
ਇਹ ਸਾਰਾ ਰੈਕੋਰਡ ਆ ਅੱਜ ਵੀ ਆਪਣਾ। ਤੇ ਕੋਰਟ 'ਚ ਵੀ ਜਦੋਂ ਮੈਨੂੰ ਸਜ਼ਾ ਹੋਈ ਆ ਦਿੱਲੀ 'ਚ, ਤੇ ਮੈਨੂੰ ਜੱਜ ਨੇ ਪੁੱਛਿਆ ਵੀ ਘਬਰਾ ਗਿਆ? ਹਜੇ ਮੈਨੂੰ ਸਜ਼ਾ ਸੁਣਾਉਣੀ ਸੀਗੀ, ਮੈਨੂੰ ਦੋਸ਼ੀ ਕਰਾਰ ਦਿੱਤਾ ਸੀ। ਤੇ ਮੈਂ ਜੱਜ ਨੂੰ ਕਿਹਾ ਵੀ ਜੇ ਹੁਣ ਹਿੰਮਤ ਆ ਤਾਂ ਮੈਨੂੰ ਬੋਲਣ ਦਾ ਸਮਾਂ ਦੇ।
ਹੂੰ ਹੂੰ
ਕਹਿੰਦਾ ਵੀ ਦਿੱਤਾ। ਮੈਂ ਉਤੋਂ ਫਿਰ 20 ਤੋਂ ਲੈ ਕੇ ਅੱਧਾ ਘੰਟਾ ਮੈਂ ਕੋਰਟ 'ਚ ਬੋਲਿਆ ਸੀਗਾ ਵੀ ਘਬਰਾ ਮੈਂ ਨਹੀਂ ਰਿਹਾ, ਘਬਰਾ ਤੁਸੀਂ ਰਹੇ ਹੋ। ਜੇ ਤੁਸੀਂ ਸੋਚਦੇ ਆ ਵੀ ਤੁਹਾਡਾ ਐਡਾ ਵੱਡਾ ਲੀਡਰ ਮਰਿਆ ਜਾਂ ਮੈਂ ਮਾਰਿਆ, ਤਾਂ ਫਿਰ ਤੁਸੀਂ ਸਜ਼ਾ ਦੇਣੋਂ ਘਬਰਾਇਓ ਨਾ, ਫਾਂਸੀ ਦਿਓ।
ਤੇ ਮੇਰੇ ਤੋਂ ਜੋ ਲਿਖਾਉਣਾ ਇੱਥੇ ਲਿਖਾ ਲਓ, ਜਿਹੜੀ ਸਾਈਨ ਕਰਾਉਣੇ ਕਾਗਜ਼ 'ਤੇ ਸਾਈਨ ਕਰਾ ਲਓ ਕੋਰੇ ਕਾਗਜ਼ਾਂ 'ਤੇ, ਤੇ ਮੈਂ ਨਾ ਕੋਈ ਇਹ ਦਲੀਲ ਦੇਊਂਗਾ ਨਾ ਅਪੀਲ ਕਰੂੰਗਾ, ਐਂ ਫਾਂਸੀ ਚੜੂੰਗਾ। ਤੇ ਜੱਜ ਘਬਰਾ ਗਿਆ ਸੀ। ਮੈਂ ਉਹਨੂੰ ਕਿਹਾ ਵੀ ਮੈਂ ਨਹੀਂ ਘਬਰਾ ਰਿਹਾ, ਘਬਰਾ ਤੁਸੀਂ ਰਹੇ ਹੋ। ਫਿਰ 3 ਦਿਨਾਂ ਬਾਅਦ ਉਹੀ ਜੱਜ ਮੈਨੂੰ ਮੇਰੀ ਜੇਲ੍ਹ 'ਚ ਮਿਲਣ ਆਇਆ ਸੀ। ਅੱਜ ਕੱਲ੍ਹ ਸ਼ਾਇਦ ਉਹ ਦਿੱਲੀ ਹਾਈ ਕੋਰਟ ਦਾ ਜਸਟਿਸ ਹੈਗਾ ਜੈਨ, ਜਸਟਿਸ ਜੈਨ।
ਜੀ,
ਤੇ ਉਹਨਾਂ ਨੇ ਮੈਨੂੰ ਇਹੀ ਆ ਕੇ ਪੁੱਛਿਆ ਵੀ ਦੱਸ ਮੈਂ ਜੇਲ੍ਹ 'ਚ ਤੇਰੇ ਲਈ ਕੀ ਬਿਹਤਰ ਕਰ ਸਕਦਾ। ਮੈਂ ਕਿਹਾ ਜੀ ਮੈਨੂੰ ਹੁਣ 16 ਸਾਲ ਤੋਂ ਉੱਤੇ ਤਾਂ ਜੇਲ੍ਹ 'ਚ ਹੋ ਚੁੱਕੇ ਆ, ਮੈਂ ਬਾਹਰਲੇ ਮੁਲਕਾਂ ਦੀ ਜੇਲ੍ਹ ਕੱਟ ਲਈ ਸਖਤ ਤੋਂ ਸਖਤ, ਹੁਣ ਤੁਹਾਡੀ ਤਿਹਾੜ ਜੇਲ੍ਹ 'ਚ ਬੰਦ ਹਾਂ, ਵੀ ਮੈਨੂੰ ਤੁਸੀਂ ਕੀ ਇੱਥੇ ਚੰਗਾ ਕਰ ਦੋਗੇ, ਮੈਨੂੰ ਨਹੀਂ ਕੋਈ ਚੀਜ਼ ਦੀ ਲੋੜ। ਉਹਨੇ ਫਿਰ ਮੈਨੂੰ ਇਹ ਕਿਹਾ ਵੀ ਸਜ਼ਾ ਤੇਰੀ ਮੈਂ ਮਜਬੂਰ ਸੀਗਾ, ਕਿਉਂਕਿ ਮੇਰੇ ਖਿਲਾਫ ਨਾ ਤਾਂ ਕੋਈ ਗਵਾਹ ਸੀ ਤੇ ਨਾ ਮੇਰੇ ਤੋਂ ਕੋਈ ਰਿਕਵਰੀ ਸੀ, ਨਾ ਮੈਂ ਕਦੀ ਕਿਤੇ ਕੋਈ ਕਨਫੈਸ਼ਨ ਸਟੇਟਮੈਂਟ ਦਿੱਤੀ ਆ।
ਹੂੰ ਹੂੰ
ਦਿੱਲੀ ਪੁਲਿਸ ਨੇ ਮੇਰਾ ਜਦੋਂ ਰਿਮਾਂਡ 'ਤੇ ਸੀਗਾ ਬਹੁਤ ਜ਼ੋਰ ਲਾਇਆ ਉਹਨਾਂ ਨੇ। ਮੈਂ ਕਿਹਾ ਵੀ ਮੈਂ ਤਾਂ ਨਾ ਕਿਤੇ ਸਾਈਨ ਕੀਤੇ ਆ ਤੇ ਨਾ ਮੈਂ ਕਿਤੇ ਕੋਈ ਕਨਫੈਸ਼ਨ ਕੀਤੀ ਆ। ਇਹ ਸਾਰੇ ਰੈਕੋਰਡ ਅੱਜ ਵੀ ਮੌਜੂਦ ਆ ਤੇ ਕੋਈ ਚੈੱਕ ਵੀ ਕਰ ਸਕਦਾ। ਹੁਣ ਇਸ ਦੇ ਬਾਵਜੂਦ ਮੇਰੇ ਉਲਟ ਬੋਲੀ ਜਾਣ ਕਰਨ, ਉਹ ਕੀ ਮੈਟਰ ਕਰਦਾ ਯਾਰ, ਮੈਂ ਕਿਹੜਾ ਕਿਸੇ ਤੋਂ ਸਰਟੀਫਿਕੇਟ ਲੈਣਾ।
ਫਿਊਚਰ ਪਲਾਨਸ ਕੀ ਨੇ?
ਨਹੀਂ, ਮੈਂ ਐਕਟਿਵਲੀ ਪੋਲਿਟਿਕਸ ਦੇ ਵਿੱਚ ਆਉਣਾ ਚਾਹੁੰਦਾ ਤੇ ਮੈਂ ਕੋਸ਼ਿਸ਼ ਕਰ ਰਿਹਾ। ਮੈਂ ਜਾਂਦਾ ਵੀ ਹਾਂ ਬਹੁਤ ਥਾਵਾਂ 'ਤੇ, ਤੇ ਮੇਰੇ ਐਕਟਿਵਲੀ ਲੋਕਾਂ, ਅੱਜ ਵੀ ਮੇਰੀ ਮੀਟਿੰਗ ਸੀਗੀ ਮੋਹਾਲੀ, ਪਰ ਮੈਂ ਅੱਜ ਮੇਰਾ ਥੋੜ੍ਹਾ ਜਿਹਾ ਗੋਡੇ ਦੀ ਪ੍ਰੋਬਲਮ ਹੈਗੀ ਆ, ਮੈਨੂੰ ਉਸ ਕਰਕੇ ਥੋੜ੍ਹੀਆਂ ਦਿੱਕਤਾਂ ਆ ਰਹੀਆਂ, ਤਾਂ ਨਹੀਂ ਮੈਂ ਜਾ ਸਕਿਆ, ਜਾਂ ਆਪਾਂ ਸੋਬੀ ਮਿਲਣਾ ਸੀ।
ਹਾਂ, ਸਹੀ ਹੈ।
ਨਹੀਂ।
ਬਹੁਤ ਮਿਹਰਬਾਨੀ ਗਿੱਲ ਸਾਹਿਬ।
Thank you so much.